ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh ਦੀ ਮੈਂਬਰਸ਼ਿਪ ਨੂੰ ਲੈ ਕੇ ਜਿਹੜੀ ਖਬਰ ਆ ਰਹੀ ਹੈ ਕਿ ਭਾਈ Amritpal Singh ਦੀ ਮੈਂਬਰਸ਼ਿਪ ਰੱਦ ਕਰ ਦਿਆਂਗੇ, ਕਿਉਂ ਕਰ ਦੇਣਾ ਚਾਹੁੰਦੀ ਇਹ ਪੰਜਾਬ ਦੀ ਸਰਕਾਰ ਔਰ ਸੈਂਟਰ ਦੀ ਸਰਕਾਰ? ਅੱਡੀ ਚੋਟੀ ਦਾ ਜ਼ੋਰ ਲੱਗ ਚੁੱਕਿਆ ਹੈ Amritpal Singh ਦੀ ਮੈਂਬਰਸ਼ਿਪ ਰੱਦ ਕਰਨ ਤੇ। ਔਰ ਦੂਜੇ ਪਾਸੇ ਜਿਹੜੀ ਦਹਾੜ ਹੈ, ਸਿੰਘਾਂ ਦੀ ਦਹਾੜ ਹੈ ਜਿਹੜੀ, ਉਹ ਇਸ ਮੈਂਬਰਸ਼ਿਪ ਨੂੰ ਬਰਕਰਾਰ ਰੱਖੂਗੀ। Amritpal Singh ਦੇ ਹੱਕ ਦੇ ਵਿੱਚ ਪੂਰੇ ਪੰਜਾਬ ਦਾ ਸੈਲਾਬ ਖੜ ਗਿਆ ਔਰ ਦੂਜੇ ਪਾਸੇ ਦੋਵੇਂ ਸਰਕਾਰਾਂ ਡਰ ਗਈਆਂ ਨੇ ਭਾਈ Amritpal Singh ਤੋਂ ਕਿ ਜਿਹੜੀ ਮੈਂਬਰਸ਼ਿਪ ਹੈ ਉਹਦੇ ਦਿਨ ਬੜੇ ਨਜ਼ਦੀਕ ਲੱਗੇ ਨੇ, ਕਿਉਂਕਿ ਉਸ ਦਾ ਸਮਾਂ ਸੀ ਸੱਠ ਦਿਨਾਂ ਦਾ ਕਿ ਸੱਠ ਦਿਨ ਜੇਕਰ ਕੋਈ ਸੈਸ਼ਨ ਦੇ ਵਿੱਚ ਐਮਪੀ ਆਪਣੀ ਹਾਜ਼ਰੀ ਨਹੀਂ ਲਵਾਉਂਦਾ ਤਾਂ ਫੇਰ ਉਹਦੀ ਮੈਂਬਰਸ਼ਿਪ ਰੱਦ ਕੀਤੀ ਜਾਂਦੀ ਹੈ। ਤਾਂ ਦੂਜੇ ਪਾਸੇ ਓਮ ਪ੍ਰਕਾਸ਼ ਬਿਰਲਾ ਲੋਕ ਸਭਾ ਦੇ ਜਿਹੜੇ ਸਪੀਕਰ ਨੇ, ਉਹਨਾਂ ਨੇ ਭਾਈ Amritpal Singh ਦੇ ਐਡਵੋਕੇਟ ਯਾਨੀ ਇਮਾਨ ਸਿੰਘ ਖਾਰਾ ਨੂੰ ਕਿਹਾ ਸੀ, Amritpal Singh ਦੇ ਵਕੀਲ ਨੂੰ, ਕਿ ਤੁਸੀਂ ਸਾਡੇ ਤੋਂ ਛੁੱਟੀ ਲੈ ਸਕਦੇ ਆ ਲੰਬੇ ਟਾਈਮ ਦੇ ਲਈ ਕਿ ਜਿਹੜਾ ਤੁਹਾਡਾ ਕਲਾਇੰਟ ਹੈ ਇਹਦੀ ਮੈਂਬਰਸ਼ਿਪ ਰੱਦ ਨਾ ਹੋਵੇ। ਅੱਗੇ ਜਾ ਕੇ ਤੁਸੀਂ ਆਪਣੀ ਪਟੀਸ਼ਨ ਪਾਓਗੇ ਤਾਂ ਫੇਰ ਜਦੋਂ ਕੋਰਟ ਇਜਾਜ਼ਤ ਦਿੰਦਾ ਤਾਂ ਫੇਰ ਸੈਸ਼ਨ ਦੇ ਵਿੱਚ ਉਹਨਾਂ ਦੀ ਹਾਜ਼ਰੀ ਲੱਗ ਜਾਣੀ ਹੈ। ਔਰ ਹੁਣ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਵੀ ਦਿਖਾਊਂਗਾ ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਮੈਂਬਰਸ਼ਿਪ ਕੁਛ ਹੀ ਟਾਈਮ ਬਾਕੀ ਹੈ ਮੈਂਬਰਸ਼ਿਪ ਰੱਦ ਹੋਣ ਦੇ ਵਿੱਚ, ਕਿਉਂਕਿ ਇੱਕ ਪਾਸੇ ਲਗਾਤਾਰ ਯਾਨੀ ਟਾਰਗੇਟ ਕਰਦੀਆਂ ਨੇ ਸਰਕਾਰਾਂ Amritpal Singh ਨੂੰ, ਯਾਨੀ ਸਿੱਧਾ ਜਿਹਾ ਕਹੀਏ ਤਾਂ ਸਿੱਖਾਂ ਦੇ ਨਾਲ ਵਖਰੇਵਾਂ ਸਾਫ਼ ਨਜ਼ਰ ਆਉਂਦਾ ਕਿ ਸਰਕਾਰ ਸਾਡੀ ਪੰਜਾਬ ਦੀ ਔਰ ਦੂਜੇ ਪਾਸੇ ਸੈਂਟਰ, ਦੋਵੇਂ ਜਣੇ ਰਲ ਕੇ, ਯਾਨੀ ਦੋਵੇਂ ਹੀ ਸਰਕਾਰਾਂ ਰਲ ਕੇ Amritpal Singh ਦੀ ਪਾਵਰ ਖਤਮ ਕਰ ਦੇਣਾ ਚਾਹੁੰਦੀਆਂ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਟੱਕਰ ਦੇਣ ਵਾਲਾ ਹੋਰ ਪੰਜਾਬ ਦੇ ਵਿੱਚ ਨਹੀਂ ਹੈਗਾ। ਇਹ ਤੁਹਾਨੂੰ ਵੀ ਪਤਾ ਕਿ ਜਿਹੜੀ ਅਕਾਲੀ ਦਲ ਪਾਰਟੀ ਹੈ ਉਹ ਬਿਲਕੁਲ ਹਾਰ ਚੁੱਕੀ ਹੈ ਤੇ ਕਾਂਗਰਸ ਵੀ ਚੁੱਪ ਹੈ। ਤਾਂ ਇਹਨਾਂ ਨੂੰ ਪਤਾ ਹੈ ਕਿ ਸਾਡੀ ਜਿਹੜੀ ਪਾਰਟੀ ਹੈ ਇਹਨੂੰ ਟੱਕਰ ਦੇਣ ਵਾਲਾ ਇਕੱਲਾ Amritpal Singh ਹੈ, ਜਿਹਦੀ ਬੀਤੇ ਦਿਨੀ ਇੱਕ ਪਾਰਟੀ ਬਣੀ ਹੈ ਅਕਾਲੀ ਦਲ ਵਾਰਿਸ ਪੰਜਾਬ ਦੇ। ਤਾਂ ਹੁਣ ਭਾਈ Amritpal Singh ਤੋਂ ਡਰਦੇ ਹੋਏ ਨੇ ਕੀ ਕੀਤਾ, ਸੁਣ ਲਓ ਜਰਾ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਸੁਣੋ।
ਸੱਠ ਦਿਨ ਗੈਰ ਹਾਜ਼ਰ ਰਿਹਾ ਤਾਂ ਮੈਂਬਰਸ਼ਿਪ ਰੱਦ ਹੋਵੇਗੀ। ਅੰਮ੍ਰਿਤਪਾਲ ਦੇ ਵੱਲੋਂ ਜੋ ਕਿਹਾ ਗਿਆ ਹੈ ਕਿ ਜੇਕਰ ਸੱਠ ਦਿਨ ਉਹ ਗੈਰ ਹਾਜ਼ਰ ਰਹਿੰਦਾ ਤਾਂ ਮੈਂਬਰਸ਼ਿਪ ਰੱਦ ਹੋ ਜਾਵੇਗੀ। ਚਾਲੀ ਦਿਨਾਂ ਤੋਂ ਸੰਸਦ ਦੀ ਕਾਰਵਾਈ ਤੋਂ ਗੈਰ ਹਾਜ਼ਰ ਨੇ ਅੰਮ੍ਰਿਤਪਾਲ, ਤਾਂ ਇਸ ਦੇ ਵਿਚਾਲੇ ਹਾਈ ਕੋਰਟ ਦਾ ਰੁਖ ਕੀਤਾ ਗਿਆ ਹੈ। ਲੋਕ ਸਭਾ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਮੰਗੀ ਗਈ ਹੈ। ਉਸ ਦੇ ਪਿੱਛੇ ਜੋ ਤਰਕ ਦਿੱਤਾ ਗਿਆ, ਜੋ ਹਵਾਲਾ ਦਿੱਤਾ ਗਿਆ Amritpal Singh ਦੇ ਵੱਲੋਂ, ਜੋ ਖਡੂਰ ਸਾਹਿਬ ਤੋਂ ਲੋਕ ਸਭਾ ਮੈਂਬਰ ਨੇ, ਸੰਸਦ ਮੈਂਬਰ ਨੇ, ਤਾਂ ਅੰਮ੍ਰਿਤਪਾਲ ਦੇ ਵੱਲੋਂ ਹਵਾਲਾ ਦਿੱਤਾ ਗਿਆ ਕਿ ਸੱਠ ਦਿਨ ਗੈਰ ਹਾਜ਼ਰ ਰਿਹਾ ਤਾਂ ਮੈਂਬਰਸ਼ਿਪ ਰੱਦ ਹੋ ਜਾਵੇਗੀ। ਚਾਲੀ ਦਿਨਾਂ ਤੋਂ ਸੰਸਦ ਦੀ ਕਾਰਵਾਈ ਤੋਂ ਅੰਮ੍ਰਿਤਪਾਲ ਗੈਰ ਹਾਜ਼ਰ ਨੇ। ਕੀ ਕੋ ਜਾਣਕਾਰੀ?
ਦੇਖੋ, ਉਹਨਾਂ ਨੇ ਅੰਮ੍ਰਿਤਪਾਲ ਦੀ ਪਟੀਸ਼ਨ ਵਿੱਚ ਮੰਗ ਕੀਤੀ ਗਈ ਹੈ ਕਿ ਲੋਕ ਸਭਾ ਸੈਸ਼ਨ ਵਿੱਚ ਹਿੱਸਾ ਲੈਣ ਦਿੱਤਾ ਜਾਵੇ, ਕਿਉਂਕਿ ਉਹ ਮੈਂਬਰ ਪਾਰਲੀਮੈਂਟ ਨੇ ਔਰ ਰੂਲਾਂ ਦੇ ਮੁਤਾਬਿਕ ਜੇ ਲਗਾਤਾਰ ਸੱਠ ਦਿਨ ਤੱਕ ਗੈਰ ਹਾਜ਼ਰ ਕੋਈ ਵੀ ਸਦੱਸ ਰਹਿੰਦਾ ਤਾਂ ਉਹਦੀ ਸਦੱਸਤਾ ਚਲੀ ਜਾਂਦੀ ਹੈ, ਜਾ ਸਕਦੀ ਹੈ। ਔਰ ਛਿਆਲੀ ਦਿਨ ਤੱਕ ਉਹ ਲਗਾਤਾਰ ਗੈਰ ਹਾਜ਼ਰ ਰਹੇ ਨੇ। ਔਰ ਸਤਾਰਾਂ ਦਸੰਬਰ ਨੂੰ ਅੰਮ੍ਰਿਤਪਾਲ ਦੇ ਵੱਲੋਂ ਇੱਕ ਰਿਪਰੈਜ਼ੈਂਟੇਸ਼ਨ ਸੀਐਮ ਅੰਮ੍ਰਿਤਸਰ ਨੂੰ ਵੀ ਗਈ ਸੀਗੀ, ਲੇਕਿਨ ਉੱਥੇ ਉਹ ਪਟੀਸ਼ਨ ਖਾਰਿਜ ਹੋ ਗਈ ਸੀ। ਇਸੇ ਕਰਕੇ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਗਿਆ, ਜਿਹਦੇ ਵਿੱਚ ਸਾਰਾ ਡਿਟੇਲ ਬਾਰੇ ਦੱਸਿਆ ਗਿਆ ਵੀ ਕਿੰਨੇ ਦਿਨ ਤੋਂ ਕਦੋਂ ਗੈਰ ਹਾਜ਼ਰ ਰਹੇ ਔਰ ਲੋਕ ਸਭਾ ਸਚਿਵ ਦਾ ਜਿਹੜਾ ਇੱਕ ਲੈਟਰ ਹੈ ਉਹ ਵੀ ਦੱਸਿਆ ਗਿਆ ਕਿ ਉਹਨਾਂ ਦਾ ਲੈਟਰ ਆਇਆ ਸੀਗਾ ਕਿ ਤੁਸੀਂ ਛਿਆਲੀ ਦਿਨ ਤੋਂ ਲਗਾਤਾਰ ਗੈਰ ਹਾਜ਼ਰ ਹੋ ਔਰ ਜੇ ਸੱਠ ਦਿਨ ਤੱਕ ਰਹਿੰਦੇ ਹੋ ਤਾਂ ਤੁਹਾਡੀ ਸਦੱਸਤਾ ਜਾ ਸਕਦੀ ਹੈ। ਹੁਣ ਇਹ ਜਿਹੜੀ ਮੰਗ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਗਿਆ ਅੰਮ੍ਰਿਤਪਾਲ ਵੱਲੋਂ, ਪਟੀਸ਼ਨ ਇੱਥੇ ਦਾਖਲ ਕੀਤੀ ਗਈ ਹੈ। ਹੁਣ ਆਉਣ ਵਾਲੇ ਦਿਨਾਂ 'ਚ ਜਦੋਂ ਵੀ ਇਹ ਰੋਸਟਰ ਲੱਗੇਗਾ ਜਾਂ ਕਿੱਥੇ ਜਿਹੜੀ ਡੇਟ ਆਏਗੀ, ਸੁਣਵਾਈ ਹੋਏਗੀ ਔਰ ਦੇਖਣਾ ਹੋਏਗਾ ਕਿ ਉਸ ਤੋਂ ਬਾਅਦ ਅੱਗੇ ਕਿਵੇਂ ਵਧਦਾ, ਕਿਉਂਕਿ ਇਹਦੇ ਵਿੱਚ ਇੱਕ ਗੱਲ ਸਾਫ਼ ਹੈ ਕਿ
ਭਾਈ ਅੰਮ੍ਰਿਤਪਾਲ ਸਿੰਘ ਸੈਸ਼ਨ ਦੇ ਵਿੱਚ ਆਪਣੀ ਹਾਜ਼ਰੀ ਨਹੀਂ ਲਗਾ ਪਾਏ ਔਰ ਉਹਨਾਂ ਨੂੰ ਛਿਆਲੀ ਦਿਨ ਉਹਦੇ ਵਿੱਚੋਂ ਗੈਰ ਹਾਜ਼ਰ ਰੱਖਿਆ ਗਿਆ, ਯਾਨੀ ਗੈਰ ਹਾਜ਼ਰ ਰਹੇ ਨੇ। ਔਰ ਦੂਜੇ ਪਾਸੇ ਦਿਨ ਕਿੰਨੇ ਰਹਿ ਗਏ ਨੇ? ਸੱਠ ਦਿਨਾਂ ਦੇ ਵਿੱਚੋਂ ਚੌਦਾਂ ਦਿਨ, ਚੌਦਾਂ ਯਾਨੀ ਹਾਜ਼ਰੀਆਂ। ਜੇਕਰ ਚੌਦਾਂ ਦਿਨਾਂ ਦੇ ਵਿੱਚ ਕੋਈ ਹਾਜ਼ਰੀ ਨਹੀਂ ਲੱਗਦੀ, ਜਦੋਂ ਜਦੋਂ ਸੈਸ਼ਨ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਬਹਿੰਦੇ ਆ ਵੱਡੇ ਜਿਹੜੇ ਇਹਨਾਂ ਦੇ ਲੀਡਰ ਨੇ, ਉਹਨਾਂ ਦੇ ਬਰਾਬਰ ਜੇਕਰ ਉਹਦੀ ਇੱਕ ਵਾਰ ਫੇਰ ਹਾਜ਼ਰੀ ਨਾ ਲੱਗੀ ਸੱਠ ਦਿਨਾਂ ਦੇ ਅੰਦਰ, ਤਾਂ ਫੇਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਕ ਆਪਣੀ ਹਾਰ ਦਾ ਕਹਿ ਸਕਦੇ ਹਾਂ ਜਿਵੇਂ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਦੂਜੇ ਪਾਸੇ ਸਰਕਾਰਾਂ ਨੇ ਦੋਵਾਂ ਨੇ ਰਲ ਕੇ ਪ੍ਰੈਸ਼ਰ ਬਣਾਇਆ ਹੋਇਆ ਕਿ ਹਾਈ ਕੋਰਟ ਦੇ ਵਿੱਚੋਂ ਕਿਸੇ ਵੀ ਪ੍ਰਕਾਰ ਇਜਾਜ਼ਤ ਨਾ ਮਿਲੇ। ਕਿਉਂ? ਕਿਉਂਕਿ ਉਸ ਤੇ ਸਮੇਂ-ਸਮੇਂ ਤੇ ਕਦੇ ਯੂਏਪੀਏ ਲੱਗਦਾ, ਕਦੇ ਉਸ ਦੀ ਘਰਵਾਲੀ ਤੇ ਦੋਸ਼ ਲੱਗਦੇ ਨੇ ਫੰਡਿੰਗ ਦੇ, ਬਹੁਤ ਵੱਡੇ ਵੱਡੇ ਯਾਨੀ ਇੱਕ ਪੈਂਤਰੇ ਅਜਮਾਇਸ਼ ਕੀਤੇ ਜਾਂਦੇ ਨੇ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਨਾ ਕੱਢਣ ਦੀ ਵਜ੍ਹਾ ਦੇ ਨਾਲ, ਕਿ ਅੰਮ੍ਰਿਤਪਾਲ ਸਿੰਘ ਬਾਹਰ ਨਾ ਆ ਸਕੇ, ਰਿਹਾ ਨਾ ਹੋ ਸਕੇ, ਕਿ ਕੋਰਟ ਉਸ ਤੇ ਸਖਤੀ ਬਣਾਏ ਰੱਖੇ। ਇਸ ਕਰਕੇ ਦੋਵੇਂ ਹੀ ਸਰਕਾਰਾਂ ਲਗਾਤਾਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਟਾਰਗੇਟ ਕਰ ਰਹੀਆਂ ਨੇ। ਅੰਦਰ ਬੈਠੇ ਅੰਮ੍ਰਿਤਪਾਲ ਸਿੰਘ ਦੇ ਨਾਲ ਜੋ ਵਰਤਾਰਾ ਇਹ ਸਰਕਾਰਾਂ ਕਰ ਰਹੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਦੋਵੇਂ ਹੀ ਸਰਕਾਰਾਂ ਨੂੰ ਇਹ ਸਾਰਾ ਕੁਝ ਭੋਗਣਾ ਪੈਣਾ, ਕਿਉਂਕਿ ਪੰਜਾਬ ਦੀ ਸਰਕਾਰ ਇਹਦੇ ਨਮੂਨੇ ਦੇਖ ਚੁੱਕੀ ਹੈ ਦਿੱਲੀ ਦੇ ਵਿੱਚ। ਆਉਣ ਵਾਲਾ ਟਾਈਮ ਪੰਜਾਬ ਦੇ ਵਿੱਚ ਵੀ ਬੜਾ ਘਾਤਕ ਸਿੱਧ ਹੋਣ ਜਾ ਰਿਹਾ ਹੈ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਦੇ ਲਈ, ਕਿਉਂਕਿ ਪੰਜਾਬ ਦੇ ਵਿੱਚ ਜੇਕਰ ਟੱਕਰ ਦੇਣ ਵਾਲੀ ਹੈ ਤਾਂ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਅਕਾਲੀ ਦਲ ਵਾਰਸ ਪੰਜਾਬ ਦੇ ਇੱਕ ਪਾਰਟੀ ਦਾ ਗਠਨ ਕੀਤਾ ਗਿਆ। ਦੂਜੇ ਪਾਸੇ ਹਰ ਰੋਜ਼ ਵਾਂਗੂ ਯਾਨੀ ਉਹਨਾਂ ਦੇ ਹੱਕ ਦੇ ਵਿੱਚ ਵੱਡੇ ਪੱਧਰ ਤੇ ਮੈਂਬਰਸ਼ਿਪ ਜਿਹੜੀ ਲਾਗੂ ਕੀਤੀ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੋ, ਉਹਦੇ ਵਿੱਚ ਵੀ ਵੱਡੀ ਸੰਖਿਆ ਦੇ ਵਿੱਚ ਲੋਕ ਦੱਸ ਰਹੇ ਨੇ ਕਿ ਜਿਵੇਂ ਲੱਖਾਂ ਦੀ ਸੰਖਿਆ ਦੇ ਵਿੱਚ ਜੁੜ ਵੀ ਚੁੱਕੇ ਨੇ। ਇਸੇ ਤੋਂ ਡਰਦੇ ਹੋਇਆ ਪੰਜਾਬ ਦੀ ਸਰਕਾਰ ਔਰ ਦੂਜੇ ਪਾਸੇ ਸੈਂਟਰ ਦੀ ਸਰਕਾਰ ਨੂੰ ਭਲਕ ਲੱਗ ਚੁੱਕੀ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਵੱਡੇ ਇਕੱਠ ਦੇ ਵਿੱਚ ਪੰਜਾਬ ਦੇ ਵਿੱਚੋਂ ਲੋਕਾਂ ਦਾ ਹੰਗਾਰਾ ਮਿਲ ਰਿਹਾ, ਤੇ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਕਿ ਅੰਮ੍ਰਿਤਪਾਲ ਸਿੰਘ ਕਿਤੇ ਮੁੱਖ ਮੰਤਰੀ ਦਾ ਰੂਪ ਨਾ ਲੈ ਜੇ। ਇਸੇ ਕਰਕੇ ਯਾਨੀ ਸਾਰਾ ਵਰਤਾਰਾ ਵਰਤਾਇਆ ਜਾਂਦਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਅੰਦਰ ਰੱਖਣ ਦੇ ਲਈ ਕਿ ਅੰਮ੍ਰਿਤਪਾਲ ਸਿੰਘ ਕਿਸੇ ਵੀ ਪ੍ਰਕਾਰ ਜੇਲੋਂ ਬਾਹਰ ਨਾ ਆ ਸਕੇ ਔਰ ਆਪਣੀ ਜਿਹੜੀ ਮੈਂਬਰਸ਼ਿਪ ਹੈ ਇਹਨੂੰ ਵੀ ਕਿਤੇ ਨਾ ਬਚਾ ਸਕੇ। ਔਰ ਦੂਜੇ ਪਾਸੇ ਲੋਕ ਸਭਾ ਦੇ ਸਪੀਕਰ ਓਮ ਪ੍ਰਕਾਸ਼ ਬਿਰਲਾ, ਉਹਨਾਂ ਨੇ ਤਾਂ ਇਹ ਗੱਲ ਪਹਿਲਾਂ ਹੀ ਸਾਫ਼ ਕਰ ਦਿੱਤੀ ਸੀ, ਜਦੋਂ ਕਿ ਪਟੀਸ਼ਨ ਪਾਈ ਗਈ ਸੀ ਹਾਈ ਕੋਰਟ ਦੇ ਵਿੱਚ, ਤਾਂ ਉਦੋਂ ਇਮਾਨ ਸਿੰਘ ਖਾਰਾ ਨੇ ਦੱਸਿਆ ਸੀ ਮੀਡੀਆ ਦੇ ਸਾਹਮਣੇ ਆ ਕੇ ਕਿ ਭਾਈ ਜਿਹੜੀ ਇਹ ਮੈਂਬਰਸ਼ਿਪ ਹੈ ਇਹ ਤਾਂ ਹੀ ਬਚੂਗੀ ਜੇਕਰ ਅਸੀਂ ਉਹਨਾਂ ਤੋਂ ਛੁੱਟੀ ਲੈਂਦੇ ਆ, ਕਿਉਂਕਿ ਉਹਨੂੰ ਬਾਹਰ ਨਹੀਂ ਆਉਣ ਦਿੰਦਾ ਆਉਣ ਦਿੱਤਾ ਜਾਂਦਾ। ਤਾਂ ਫੇਰ ਦੱਸੋ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਇਹ ਵਖਰੇਵਾਂ ਨਹੀਂ ਹੈ? ਕਿੱਥੇ ਰਾਸ਼ੀਦ ਇੰਜੀਨੀਅਰ ਨੂੰ ਪਰੌਲ ਵੀ ਮਿਲ ਜਾਂਦੀ ਹੈ, ਦੋ ਵਾਰ ਪਰੌਲ ਮਿਲੀ ਹੈ, ਤਾਂ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਤੇ ਸੇਮ ਐਕਟ ਲੱਗੇ ਨੇ, ਐਨਐਸਏ ਰਸ਼ੀਦ ਇੰਜੀਨੀਅਰ ਤੇ ਲੱਗਿਆ, ਯੂਏਪੀਏ ਵੀ ਲੱਗਿਆ, ਔਰ ਦੂਜੇ ਪਾਸੇ ਸੇਮ ਹੀ ਐਕਟ ਭਾਈ ਅੰਮ੍ਰਿਤਪਾਲ ਸਿੰਘ ਤੇ ਲੱਗੇ ਨੇ। ਫਿਰ ਸਿੱਖਾਂ ਨਾਲ ਵਖਰੇਵਾਂ ਕਿਉਂ? ਮੈਂ ਅਕਸਰ ਕਹਿਣਾ ਹੁੰਦਾ, ਚਾਹੇ ਸੈਂਟਰ ਹੈ, ਚਾਹੇ ਪੰਜਾਬ ਹੈ, ਚਾਹੇ ਸਾਡੀ ਸੂਬੇ ਦੀ ਸਰਕਾਰ ਹੈ, ਇਹ ਸਿੱਖਾਂ ਦੇ ਨਾਲ ਸਮੇਂ-ਸਮੇਂ ਤੇ ਵਖਰੇਵੇਂ ਕਰਦੀ ਰਹੀ ਹੈ ਤੇ ਕਰਦੀ ਰਹਿਣੀ ਹੈ। ਇਹ ਤਾਂ ਉਦੋਂ ਹਟਣਗੇ ਜਦੋਂ ਇਹਨਾਂ ਦੀ ਸੱਤਾ ਇਹਨਾਂ ਦੇ ਹੱਥਾਂ ਦੇ ਵਿੱਚ ਨਾ ਰਹੀ, ਕਿਉਂਕਿ ਦੋ ਹਜ਼ਾਰ ਸਤਾਈ ਦਾ ਜਿਹੜਾ ਹੁਣ ਆਉਣ ਵਾਲਾ ਸਮਾਂ ਝਲਕ ਰਿਹਾ, ਉਸ ਤੋਂ ਸਿੱਧ ਹੁੰਦਾ ਕਿ ਇਹਨਾਂ ਦੀ ਸਰਕਾਰ ਜਾਣੀ ਹੈ ਤੇ ਕੋਈ ਪੰਥਕ ਲਹਿਰ ਦੇ ਨਾਲ ਇੱਥੇ ਕੋਈ ਪੰਥਕ ਸਰਕਾਰ ਬਣਨੀ ਹੈ। ਇਹ ਗੱਲਾਂ ਤੋਂ ਭਲਕ ਲੱਗ ਚੁੱਕੀ ਹੈ ਪੰਜਾਬ ਦੀ ਸਰਕਾਰ ਨੂੰ ਵੀ। ਤਾਂ ਜਿੰਨੇ ਭੈਣ ਭਰਾ ਤੁਸੀਂ ਇਸ ਗੱਲ ਦੀ ਸਪੋਰਟ ਵਿੱਚੋਂ, ਤਾਂ ਵੀਡੀਓ ਨੂੰ ਵੱਡੇ ਪੱਧਰ ਤੇ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਿਆ ਕਰੋ। ਤਾਂ ਜਿੰਨੇ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।